ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਫਿਰੋਜ਼ਪੁਰ ਪੁਲਿਸ ਦੀ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਅਸੀਂ ਮੌਜੂਦ ਹਾਂ ਪਿੰਡ ਨਿਹਾਲਾ ਖਿਲਚੀਆਂ ਦੇ ਵਿੱਚ। ਫਿਲਹਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਇੱਕ ਘਰ ਹੈ, ਲਾਲ ਸਿੰਘ ਦਾ ਘਰ ਹੈ ਇਹ ਵਾਲਾ, ਜਿਹਦੇ ਖਿਲਾਫ ਪਹਿਲਾਂ ਹੀ ਕਈ ਮੁਕੱਦਮੇ ਜਿਹੜੇ ਉਹ ਦਰਜ ਨੇ ਔਰ ਇਹਦੇ ਮੁੰਡਿਆਂ ਦੇ ਉੱਪਰ, ਦੋ ਮੁੰਡਿਆਂ ਦੇ ਉੱਪਰ ਕਰੀਬ ਕਰੀਬ ਅਠਾਈ ਤੋਂ ਉਨੱਤੀ ਮੁਕੱਦਮੇ ਜਿਹੜੇ ਨੇ ਉਹ ਦਰਜ ਨੇ। ਆ ਗੱਲਬਾਤ ਕਰ ਲੈਂਦੇ ਆ ਆਪਾਂ ਪਹਿਲਾਂ ਪਹਿਲਾਂ ਐਸਐਸਪੀ ਫਿਰੋਜ਼ਪੁਰ ਨਾਲ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਉਹ ਉਹਨਾਂ ਦਾ ਕੀ ਕਹਿਣਾ ਇਸ ਬਾਰੇ, ਕਿ ਪਹਿਲੇ ਦੀ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਦਿੰਦੇ ਆ। ਸਰ, ਇੱਕ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜਿਸ ਪਿੰਡ ਨਿਹਾਲਾ ਖਿਲਚੀਆਂ 'ਚ। ਸਰ, ਕੀ ਕਿੰਨੇ ਪਰਚੇ ਨੇ ਇਸ ਬੰਦੇ ਉੱਪਰ ਔਰ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਜੋਗਿੰਦਰ ਸਿੰਘ ਸ਼ੰਮੀ ਪੁੱਤਰ ਲਾਲ ਸਿੰਘ ਵਾਸੀ ਕਿਲਚੇ, ਥਾਣਾ ਸਦਰ ਫਿਰੋਜ਼ਪੁਰ ਹੈ। ਇਹ ਇਹਨਾਂ ਦੇ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਸਾਨੂੰ ਪੁਲਿਸ ਹੈਲਪ ਵਾਸਤੇ ਅ, ਸਾਨੂੰ ਆਰਡਰਸ ਆਏ ਸੀਗੇ, ਜਿਹਦੇ ਵਿੱਚ ਪੁਲਿਸ ਹੈਲਪ ਦੇਣੀ ਸੀ, ਜਿਹੜੀ ਇਹ ਨਜਾਇਜ਼ ਕਬਜ਼ਾ ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਤੇ ਇਹਨੇ ਕੀਤਾ ਹੋਇਆ। ਤੇ ਇਹ ਸਾਹਮਣੇ ਆਇਆ ਵੀ ਇਹ ਇੱਕ ਸਮਗਲਰ ਹੈ, ਜਿਨ੍ਹਾਂ ਦੇ ਉੱਪਰ ਕਰੀਬ ਇਹਦੇ ਜੋਗਿੰਦਰ ਸਿੰਘ ਸ਼ੰਮੀ ਦੇ ਉੱਪਰ ਉਨੱਤੀ ਮੁਕੱਦਮੇ ਦਰਜ ਹੈ, ਜਿਹਦੇ ਚੋਂ ਪੰਜ ਚ ਸਜ਼ਾ ਹੋ ਚੁੱਕੀ ਹੈ, ਜੋ ਬਠਿੰਡਾ ਜੇਲ੍ਹ ਚ ਬੰਦ ਹੈ, ਤੇ ਦੋ ਬਰੀ ਹੋਇਆ ਤੇ ਜ਼ੇਰ ਹਮਾਇਤ ਹਜੇ ਅੰਡਰ ਇਨਵੈਸਟੀਗੇਸ਼ਨ ਸੋਲਾਂ ਮੁਕੱਦਮੇ ਆ। ਤੇ ਇਹ ਜਿਹੜੇ ਅੰਡਰ ਇਨਵੈਸਟੀਗੇਸ਼ਨ ਛੇ ਹੈ, ਜਿਹੜੇ ਅੰਡਰ ਟ੍ਰਾਇਲ ਹੈ ਸੋਲਾਂ। ਤੇ ਇਹ ਵੀ ਇਹਨਾਂ ਦੇ ਜਿਹੜੇ ਬਾਕੀ ਜਿਹੜੇ ਫੈਮਿਲੀ ਮੈਂਬਰਸ ਹੈ, ਜਿਵੇਂ ਸੋਨੂ ਆ, ਲਾਲ ਸਿੰਘ ਹੈ, ਕੁਸ਼ੱਲਿਆ ਬਾਈ ਹੈ, ਕ੍ਰਿਸ਼ਨਾ ਕੌਰ ਹੈ, ਇਹਨਾਂ ਤੇ ਵੀ ਇੱਕ ਇੱਕ, ਦੋ ਦੋ, ਤਿੰਨ ਤਿੰਨ ਮੁਕੱਦਮੇ ਦਰਜ ਹੈ, ਇਹ ਵੀ ਐਨਡੀਪੀਐਸ ਦੇ। ਤੇ ਇਹਦੇ ਤੇ ਲੁੱਟ ਖੋਹ ਦਾ ਤੇ ਮਰਡਰ ਦਾ ਪਰਚਾ ਵੀ ਦਰਜ ਹੈ, ਜਿਹੜਾ ਮੇਨ ਜੋਗਿੰਦਰ ਸਿੰਘ ਸ਼ੰਮੀ ਹੈ, ਜੋ ਬਠਿੰਡਾ ਜੇਲ੍ਹ ਚ ਬੰਦ ਹੈ। ਇਵੇਂ ਹੀ ਇੱਥੇ ਅ, ਇੱਕ ਬੜੀ ਇੰਟਰਸਟਿੰਗ ਗੱਲ ਹੈ ਵੀ ਕੁਲਦੀਪ ਸਿੰਘ ਜੋ ਇਹਦਾ ਭਾਂਜਾ ਹੈ ਜੋਗਿੰਦਰ ਸਿੰਘ ਸ਼ੰਮੀ ਦਾ, ਉਹ ਅਸੀਂ ਦੋ ਦਿਨ ਪਹਿਲਾਂ ਹੀ ਉਸ ਨੂੰ ਮੁਕੱਦਮਾ ਨੰਬਰ ਉਨਾਨਵੇਂ ਚ ਅ, ਥਾਣਾ ਸਦਰ ਦੇ ਵਿੱਚ ਹੀ ਇੱਕ ਦਰਜ ਹੋਇਆ, ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਹੈ ਤੇ ਜਿਹਦੇ ਪਾਸੋਂ ਸਾਨੂੰ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ ਮਿਲਿਆ ਤੇ ਨਾਲ ਉਸ ਤੋਂ ਡੇਢ ਸੌ ਗ੍ਰਾਮ ਅਫੀਮ ਮਿਲੀ ਸੀਗੀ। ਤੇ ਉਹਦੇ ਚ ਇੰਟਰਸਟਿੰਗ ਗੱਲ ਹੈ ਵੀ ਇਹਦਾ ਜਿਹੜਾ ਫਿਰੋਜ਼ਪੁਰ ਚ ਘਰ ਹੈ ਇਸ ਬੰਦੇ ਦਾ, ਸ਼ੰਮੀ ਦਾ, ਉਹੀ ਘਰ ਦੇ ਵਿੱਚ ਉਹ ਬੈਠ ਕੇ ਤੇ ਆਹ ਸਮਗਲਿੰਗ ਐਕਟੀਵਿਟੀਜ਼ ਕਰ ਰਹੇ ਸੀ।
ਜੀ, ਜੀ। ਜਿਹੜਾ ਉਹਦਾ ਭਾਂਜਾ ਫੜਿਆ ਜੀ।
ਇਹਦਾ ਭਾਂਜਾ।
ਇੱਕ ਸਰ ਬੜੀ ਦੇਖੀਏ ਕਿ ਤਾਰਾਂ ਕੰਡੇਲੀ ਤਾਰਾਂ ਸਾਰੇ ਪਾਸੇ ਸਰ ਘਰ 'ਚ, ਇਹ ਤਾਂ ਕੋਈ ਜੇਲ੍ਹ ਜਾਂ ਕੋਈ ਐਸਾ ਆਰਮੀ ਦਾ ਏਰੀਆ ਇਦਾਂ ਵਿੱਚ ਹੁੰਦਾ ਸਰ ਇਹ ਗੱਲਾਂ?
ਆ ਦੇਖੋ ਜੀ, ਤੁਹਾਡੇ ਸਾਹਮਣੇ ਆ ਜਿਹੜੇ ਇਸ ਨੇ ਨਜਾਇਜ਼ ਜਿਹੜਾ ਪੈਸਾ ਆਪਣੇ ਲੋਕਾਂ ਦੀਆਂ ਜਿਹੜੀਆਂ ਲੋਕਾਂ ਦੇ ਬੱਚਿਆਂ ਦੀਆਂ ਜਵਾਨੀਆਂ ਖਰਾਬ ਕਰਕੇ, ਨਸ਼ੇ ਵੇਚ ਕੇ ਜੋ ਨਜਾਇਜ਼ ਪੈਸਾ ਕਮਾਇਆ, ਉਸ ਦਾ ਦੇਖੋ ਤੁਸੀਂ ਇਹ ਕਰੋੜਾਂ ਰੁਪਏ ਲਾ ਕੇ ਇਸ ਨੇ ਆਹ ਪ੍ਰਾਪਰਟੀ ਬਣਾਈ ਆ। ਤੇ ਇਸ ਨੂੰ ਮੈਂ ਅੱਗੇ ਇਹੀ ਦੱਸਣਾ ਚਾਹਣਾ ਵੀ ਕੋਈ ਵੀ ਜਿਹੜਾ ਸਮਗਲਰ ਹੈ, ਜਿਹੜੇ ਗਲਤ ਇਹਨਾਂ ਹਰਕਤਾਂ 'ਚ ਪਏ ਹੋਏ ਆ, ਵੀ ਉਹਨਾਂ ਦੇ ਨਾਲ ਇਨਸਾਫ ਮਿਲਦਾ ਹੀ ਮਿਲਦਾ ਹੈ। ਉਹਨਾਂ ਦੇ ਜਿਹੜੇ ਇਹੋ ਜਿਹੇ ਉਹਨਾਂ ਨੇ ਆਪਣੀਆਂ ਜਵਾਨੀਆਂ ਨੂੰ ਖਰਾਬ ਕੀਤਾ ਹੈ, ਉਹ ਉਹਨਾਂ ਨੂੰ ਇਹ ਵੀ ਜਿਹੜੇ ਇਸ ਆਪਦੇ ਧਨ ਨੂੰ ਜਿਹੜਾ ਨਜਾਇਜ਼ ਬਣਾਇਆ ਹੋਇਆ ਉਹਨਾਂ ਨੇ, ਜਿਹਦੇ ਨਾਲ ਉਸਾਰੀਆਂ ਕੀਤੀਆਂ ਵੱਡੀਆਂ ਵੱਡੀਆਂ, ਉਹ ਉਸ ਨੂੰ ਮੰਨ ਨਹੀਂ ਸਕਦੇ, ਉਹਨਾਂ ਨੂੰ ਇਸ ਦਾ ਹਿਸਾਬ ਦੇਣਾ ਹੀ ਪੈਂਦਾ।
ਸਰ, ਪਤਾ ਚੱਲਿਆ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰ ਰਿਹਾ ਪਰਿਵਾਰ?
ਆ ਬਿਲਕੁਲ ਜੀ, ਆਹ ਉਨੱਤੀ ਮੁਕੱਦਮੇ ਦਰਜ ਹੈ ਜੀ ਇਸ ਤੇ, ਤੇ ਬਾਕੀਆਂ ਦੇ ਵੀ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਆ।
ਸਰ, ਇਹ ਇਹ ਵੀ ਪਤਾ ਲੱਗਾ ਦੋ ਹਜ਼ਾਰ ਸਤਾਰਾਂ ਚ ਇਸ ਘਰ ਚੋਂ ਪੈਂਤੀ ਲੱਖ ਜਿਹੜੀ ਆ ਮਣੀ ਕੱਢੀ ਗਈ।
ਹਾਂਜੀ, ਆਹ ਸਾਰੀ ਲਿਸਟ ਹੈ ਇਹਦੇ ਮੁਕੱਦਮਿਆਂ ਦੀ ਜੋ ਇਸ ਨੇ ਕੀਤਾ, ਤੇ ਉਹ ਸਾਰਿਆਂ ਦੇ ਵਿੱਚ ਇਹਦੇ ਵਿੱਚ ਵੱਡੇ ਵੱਡੇ ਤਿੰਨ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਦੋ ਦੇ ਤਾਂ ਦੋ ਮੁਕੱਦਮੇ ਇਸੇ ਤਿੰਨ ਸੌ ਦੋ ਦੇ ਹੀ ਹੈ, ਤੇ ਮਰਡਰ ਵੀ ਕੀਤੇ ਹੋਏ ਨੇ, ਤੇ ਐਵੇਂ ਆ ਡਰੱਗਸ ਦੇ ਵਿੱਚ ਵੀ ਸੀ।
ਸਰ, ਅੱਜ ਸਿਰਫ ਇਸ ਘਰ ਦੀ ਹੀ ਜਿਹੜਾ ਢਾਇਆ ਜਾ ਰਿਹਾ ਇਸ ਘਰ ਨੂੰ?
ਇੱਕ ਘਰ ਹੈ ਜੀ, ਇੱਕ ਕਿੱਲੇ ਦੇ ਉੱਪਰ ਨਜਾਇਜ਼ ਉਸਾਰੀ ਹੈ ਜੀ ਇਹ, ਤੇ ਉਹ ਸਾਰਾ ਡਿਮੋਲਿਸ਼ ਕਰਕੇ ਉਸ ਦਾ ਕਬਜ਼ਾ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਜਿਹੜੇ ਇਹਨਾਂ ਦੇ ਕਸਟੋਡੀਅਨ ਹੈਗੇ ਤਹਿਸੀਲਦਾਰ ਸਾਹਿਬ ਤੇ ਨਾਲ ਉਹਦੇ ਮੈਜਿਸਟਰੇਟ, ਐਗਜ਼ੈਕਟਿਵ ਐਗਜ਼ੈਕਟਿਵ ਮੈਜਿਸਟਰੇਟ ਹੈਗੇ, ਉਹਨਾਂ ਵੱਲੋਂ ਲਿਆ ਜਾਣਾ। ਤੇ ਸੈਕੰਡਲੀ, ਜਿਹਦਾ ਹੋਰ ਵੀ ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਹੋਈ, ਉਸ ਤੇ ਵੀ ਜਿਹੜੀ ਬਣਦੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਐਸਐਸਪੀ ਫਿਰੋਜ਼ਪੁਰ ਨੇ ਇੱਕ ਬਿਲਕੁਲ ਕਲੀਅਰ ਕਰ ਦਿੱਤਾ ਔਰ ਇੱਕ ਮੈਸੇਜ ਦੇ ਦਿੱਤਾ ਹੈਗਾ ਕਿ ਅਸੀਂ ਬਿਲਕੁਲ ਨਸ਼ਿਆਂ ਦੇ ਜਿਹੜੇ ਖਿਲਾਫ ਆ ਔਰ ਇਸ ਤਰ੍ਹਾਂ ਦੀ ਕਾਰਵਾਈਆਂ ਉਹ ਜਿਹੜੀਆਂ ਅੱਗੇ ਵੀ ਵਿੱਢੀਆਂ ਜਾਣਗੀਆਂ ਔਰ ਕੋਈ ਵੀ ਜਿਹੜਾ ਉਹ ਬੰਦਾ ਜਿਹੜਾ ਬਚਿਆ ਨਹੀਂ ਜਾਏਗਾ। ਤੁਸੀਂ ਦੇਖੋ, ਇਹ ਘਰ ਦੇ ਚਾਰ ਦੀਵਾਰੀ ਦੇ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਇਹ ਕੰਡਿਆਲੀ ਤਾਰ ਜਿਹੜੀ ਹੈ ਘਰ ਦੇ ਚਾਰੋਂ ਪਾਸੇ ਉਹ ਲੱਗੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਇੱਥੇ ਤਸਵੀਰਾਂ ਰਾਹੀਂ ਤੁਸੀਂ ਦੇਖ ਰਹੇ ਹੋ, ਇੱਥੋਂ ਸਿਰਫ ਦੋ ਸੌ ਮੀਟਰ ਦੀ ਦੂਰੀ ਦੇ ਉੱਪਰ ਅਗਰ ਆਪਾਂ ਗੱਲ ਕਰੀਏ ਤੇ ਪਾਕਿਸਤਾਨ ਦੀ ਸਰਹੱਦ ਹੈ ਦੋ ਸੌ ਮੀਟਰ ਦੇ ਉੱਪਰ। ਇੱਥੋਂ ਹੀ ਜਿਹੜਾ ਦਰਿਆ ਦੇ ਰਾਹੀਂ ਜਿਹੜਾ ਉਹ ਨਸ਼ਾ ਆਂਦਾ ਸੀਗਾ ਔਰ ਨਸ਼ਾ ਆਂਦਾ ਸੀ ਔਰ ਉਹਦੀ ਜਿਹੜੀ ਹੈ ਕਾਰ ਸਮਗਲਿੰਗ ਜਿਹੜੀ ਹੈ ਉਹ ਜਿਹੜੀ ਤਸਕਰੀ ਉਹ ਕੀਤੀ ਜਾਂਦੀ ਸੀਗੀ ਨਸ਼ੇ ਦੀ। ਔਰ ਤੁਸੀਂ ਇਹ ਦੇਖੋ ਵੀ ਇਸ ਘਰ ਦੇ ਵਿੱਚ ਇੰਨਾ ਇੰਨਾ ਆਲੀਸ਼ਾਨ ਘਰ ਬਣਾਇਆ ਔਰ ਇਸ ਘਰ ਦੀ ਜਿਹੜੀ ਅੱਜ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਿਹੜੇ ਕਿ ਆਰਡਰ ਨੇ ਕੋਰਟ ਦੇ, ਉਹਨਾਂ ਵੱਲੋਂ ਇਸ ਘਰ ਨੂੰ ਢਹਿ ਢੇਰੀ ਕੀਤਾ ਜਾਏਗਾ। ਹੁਣ ਥੋੜੀ ਦੇਰ ਬਾਅਦ ਅਸੀਂ ਤੁਹਾਨੂੰ ਇਹ ਤਸਵੀਰਾਂ ਵੀ ਦਿਖਾਵਾਂਗੇ।